ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ।
ਹੂੰ ਆਓ।
ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਪਿੰਡ ਜੋਧਪੁਰ ਪਾਖਰ, ਤਹਿਸੀਲ ਮਿੱਤਰੋ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਬਠਿੰਡਾ। ਹੈਪੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਆਪਾਂ ਤਿੰਨ ਮਿੱਤਰੋ ਮੱਝਾਂ ਦਿਖਾ ਰਹੇ ਆ ਸੱਜਰਾਂ ਤੇ ਦੋ ਮਿੱਤਰੋ ਦਿਖਾਵਾਂਗੇ ਤੋਕੜ ਗੱਭਣ ਗਾਵਾਂ, ਜਿਹੜੀ ਪੂਰੀ ਡਿਟੇਲ ਆਪਾਂ ਬਾਈ ਹੈਪੀ ਤੋਂ ਲਵਾਂਗੇ। ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੋਰ ਕੇ ਦਿਖਾਵਾਂਗੇ, ਨਾਲ ਦੀ ਨਾਲ ਮਿੱਤਰੋ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ। ਸਭ ਤੋਂ ਪਹਿਲੇ ਨੰਬਰ ਤੇ ਸਟਾਰਟ ਕਰੀਏ ਜੀ, ਹਨਾ?
ਹਾਂ ਬਾਈ,
ਆ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਭਾਈ ਹੈਪੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਬਾਈ, ਵਧੀਆ।
ਠੀਕ ਹੈ ਸਿਹਤਾਂ?
ਹਾਂ ਬਾਈ, ਠੀਕ।
ਤੇ ਅੱਜ ਆਪਣੇ ਕੋਲ ਪੰਜ ਨਗ ਹੈ।
ਹਾਂ ਬਾਈ।
ਜੇ ਆਪਾਂ ਪਹਿਲੇ ਨੰਬਰ ਤੇ ਗੱਲ ਕਰੀਏ, ਮੱਝ ਤੋਂ ਸਟਾਰਟ ਕਰੀਏ, ਹਨਾ?
ਹਾਂ ਹਾਂ ਬਾਈ।
ਇਹਦੇ ਆ ਕਿਹੜਾ ਸੂਆ ਜੀ ਪਹਿਲਾਂ ਤਾਂ?
ਇਹ ਤੀਜਾ ਸੂਆ। ਸਾਰਿਆਂ ਨਾਲੋਂ ਪਹਿਲਾਂ ਮੈਂ ਪਿੰਡ ਦਾ ਆਪਣਾ ਜੋਧਪੁਰ ਪਾਖਰ ਆ।
ਜੋਧਪੁਰ ਪਾਖਰ, ਤਹਿਸੀਲ ਮੌੜ ਮੰਡੀ, ਜਾਂ ਜਿੱਥੇ ਵੀਹ ਤਰੀਕ ਨੂੰ ਮੰਡੀ ਲੱਗਦੀ ਆ, ਹਨਾ?
ਹਾਂ ਬਾਈ, ਹਾਂ। ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਬਾਈ। ਹਾਂ ਹਾਂ ਬਾਈ, ਹਾਂ। ਇੱਕ ਬਾਈ ਫੋਨ ਉਹੀ ਬਾਈ ਲਾਉਣ ਜਿਹਨੂੰ ਜਿਹਨੂੰ ਕੋਈ ਪਸ਼ੂ ਦੀ ਲੋੜ ਆ ਗਈ ਵਿੱਚ ਐਵੇਂ ਬਈ ਤੇਰਾ ਪਿੰਡ ਕਿੱਥੇ ਜਿਆ, ਤੂੰ ਕਿੱਥੇ ਰਹਿੰਦੇ ਹੋ, ਐ ਫਲਾਨਾ ਨਾ ਬਈ, ਐਵੇਂ ਅਗਲਾ ਆਪਣਾ ਵੀ ਟਾਈਮ ਵੇਸਟ ਹੁੰਦਾ ਅਗਲੇ ਦਾ ਵੀ।
ਤਲ ਰਾਮਪੁਰਾ ਤੇ ਤਲਵੰਡੀ, ਰਾਮਪੁਰਾ ਤਲਵੰਡੀ ਰੋਡ ਤੇ। ਹਾਂ ਹਾਂ, ਠੀਕ ਹੈ, ਵੀ ਉਹੀ ਲਾਵੇ ਜਿਹਨੂੰ ਚਾ
ਹਾਂ, ਜਿਹਨੂੰ ਕੋਈ ਪ- ਹਾਂ ਹਾਂ, ਵਿੱਚ ਬਈ ਹਰੇਕ ਬੰਦਾ ਆਪਾਂ ਹੁਣ ਦੱਸਦੇ ਆ ਵੀਡੀਓ ਵੀ ਆਪਣੀ ਮੱਝ ਮਗਰ ਕੱਟਾ ਕੇ ਕੱਟੀ ਆ ਬਈ, ਕੀ ਆ ਮਗਰ, ਐਂ ਕਹਿ ਕੇ ਫੋਨ ਕੱਟ ਦਿੰਦੇ ਆ ਵੀ ਉਹ ਤੋਂ ਫੋਨ ਹੀ ਨਾ ਲਾਓ।
ਹਾਂ ਹੂੰ ਠੀਕ ਹੈ, ਓਕੇ।
ਆਪਣੀਆਂ ਤਿੰਨੇ ਮੱਝਾਂ ਮਗਰ ਕੱਟੇ ਆ ਬਈ, ਤਿੰਨਾਂ ਮਗਰ ਕੱਟੇ ਆ ਤਿੰਨੇ, ਮੰਨ ਲਓ ਵੀ ਦਸ ਦਿਨਾਂ ਤੋਂ ਅੰਦਰ ਸੂਈਆਂ ਨੇ।
ਮਗਰ ਤਿੰਨਾਂ ਦੇ ਮਗਰ ਕੱਟੇ ਆ। ਓਕੇ, ਠੀਕ ਹੈ।
ਹਾਂ
ਦੁੱਧ ਤੇ ਆ ਗਏ ਹੋਣਗੇ ਤਿੰਨੇ।
ਹਾਂ, ਦੁੱਧ ਤੇ ਬਾਕੀ ਮੈਲੇ ਮੂਲੇ ਤੋਂ ਚੱਲੀਆਂ ਮੰਗਾ ਆ, ਮੈਂ ਨਾ ਇਹ ਚੱਲਣਾ ਮੈਲੇ ਤੋਂ।
ਓਕੇ ਓਕੇ, ਚਲੋ।
ਹਾਂ, ਝੋਟੀ ਵੀ ਚੱਲ ਪਈ ਮੈਲੇ ਤੋਂ, ਮੈਂ ਵੀ ਚੱਲ ਪਈ।
ਹਾਂ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਤੀਜੇ ਸੂਏ ਵਾਲੀ ਦੀ, ਹਨਾ?
ਇਹ ਤੀਜੇ ਸੂਏ ਆ। ਹਾਂ ਬਈ, ਹਾਂ।
ਇਹ ਕਦੋਂ ਕਦੀ ਸੂਈ ਆ? ਦਸ ਕੁ ਦਿਨ ਹੋ ਗਏ।
ਇਹਨੂੰ ਬਸ ਦਸ ਦਿਨਾਂ ਤੋਂ ਅੰਦਰ ਹੀ ਆ ਬਈ ਸਾਰੀਆਂ।
ਕਿਹੜਾ ਬੱਚਾ ਇਹਦਾ?
ਉਹ ਖੜਾ ਬਈ ਪਰਲਾ ਕੱਟਾ।
ਪਹਿਲੇ ਨੰਬਰ ਤੇ ਵੱਡੇ ਕੱਦ ਵਾਲਾ।
ਹਾਂ ਹਾਂ ਬਈ।
ਠੀਕ ਹੈ, ਕੱਟਾ ਮਿੱਤਰੋ ਪਹਿਲੇ ਨੰਬਰ ਵਾਲੀ ਮੱਝ ਥੱਲੇ ਵੀ, ਤੇ ਥਣਲੇ ਵੀ ਦੀ ਸਾਫ ਆ, ਹਨਾ?
ਹਾਂ ਹਾਂ ਹਾਂ, ਥੋੜਾ ਲੇਵਾ ਜ਼ਰੂਰ ਮੂਹਰੇ ਰੱਖਦੇ ਆ ਬਈ ਮੈਂ, ਤੇ ਦੁੱਧ ਪੱਖੋਂ ਬਹੁਤ ਚੰਗੀ ਆ।
ਹਾਂ, ਠੀਕ ਆ। ਥਣਾ ਥਣਾ ਦੀ ਬਣਤਰ ਬਹੁਤ ਸੋਹਣੀ ਆ, ਹਨਾ?
ਹਾਂ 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 ਬਈ, ਹਾਂ।
ਤੇ ਕਿੰਨਾ ਕਦੋਂ ਤੋਂ ਹੋਊਗਾ ਜੀ?
ਬਾਕੀ ਐ ਵੀ ਆਪਣੇ ਅੱਜ ਵੀ ਬਾਈ ਸਵੇਰੇ ਕੋਈ ਐਡੀ ਆਪਾਂ ਨੂੰ ਐਡੀ ਹਜੇ ਹੈ ਨਹੀਂ ਸੀ ਵੀ ਐ ਵੀ ਬਾਈ ਆਊਗਾ, ਤਾਂ ਸੋ ਕੁਦਰਤੀ ਟਾਈਮ ਮਿਲ ਗਿਆ।
ਠੀਕ ਹੈ,
ਪੰਜ ਸਾਢੇ ਪੰਜ ਦੀ ਸਵੇਰੇ ਚਵਾਈ ਕਰੀ ਆ, ਪੰਜ ਸਾਢੇ ਪੰਜ ਹੀ ਬੰਦਾ ਕੋਈ ਸ਼ਾਮ ਨੂੰ ਖਾਲੀ ਕਰਕੇ ਦੋ ਅਗਲੇ ਦੋ ਡੰਗ ਚ ਹੋਵੇ ਤਸੱਲੀ।
ਹਾਂ। ਕਿੰਨਾ ਦੁੱਧ ਹੋਊ ਤਿਆਰ?
ਇਹਦੇ ਥੱਲੇ ਦਾ ਦੁੱਧ ਦੁੱਧ ਤਾਂ ਵਿਖਾਵਾ ਪੰਦਰਾਂ ਦੀ ਆ ਬਈ, ਪਰ ਤੇਰਾਂ ਤੇਰਾਂ ਕਿਲੋ ਮੰਨ ਕੇ ਜੇ ਕੋਈ ਬਾਰਾਂ ਮੰਨ ਕੇ ਜੇ ਬਈ।
ਠੀਕ ਹੈ, ਇਹ ਦੁੱਧ ਪੰਦਰਾਂ ਕਿਲੋ ਆ।
ਹਾਂ, ਦੁੱਧ ਪੰਦਰਾਂ ਚੌਦਾਂ ਕਿੰਨੇ ਹੀ ਕੱਢਦੇ, ਪਰ ਬਾਰਾਂ ਤੇਰਾਂ ਮੰਨ ਕੇ ਆ ਜਾਣਾ ਬਈ।
ਓਕੇ, ਵੀ ਮੰਨ ਲਾ ਇਹ ਪੰਜ ਵਜੇ ਦੀ ਤੜਕੇ ਚੋਈ ਵੀ ਆ, ਵੀ ਜਿਹੜਾ ਟਾਈਮ ਗਿਆਰਾਂ ਗਿਆਰਾਂ ਇੱਕੀ ਹੋ ਗਏ, ਗਿਆਰਾਂ ਇੱਕੀ ਹੋ ਗਏ।
ਹਾਂ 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 ਬਈ, ਹੁਣ ਟਾਈਮ ਆਪਣਾ ਤਕਰੀਬਨ ਗਿਆਰਾਂ ਇੱਕੀ ਹੋ ਗਏ ਬਈ। ਹਾਂ,
ਠੀਕ ਹੈ, ਤੇ ਮੁੱਲ ਵੀ ਦੱਸ ਦੇ, ਫੇਰ ਹੀ ਤੋਰਾਂਗੇ ਜਿਹਨੂੰ ਆਪਾਂ।
ਇਹਦਾ ਮੁੱਲ ਬਈ ਪਚਾਨਵੇਂ ਹਜ਼ਾਰ ਰੁਪਈਆ ਹੈਗਾ।
ਤੋਰ ਜੀ ਫਿਰ ਇਹਨੂੰ।
ਹਾਂ ਬਸ ਮਾਨ ਤਾਨ ਕਰ ਦਾਂਗੇ।
ਤੀਜੇ ਸੂਏ ਮਿੱਤਰੋ ਸੂਈ ਵੀ ਆ, ਥਣ ਲੇਵੇ ਦੀ ਸਾਫ਼ ਹੈ ਤੇ ਦੁੱਧ ਤੇਰਾਂ ਚੌਦਾਂ ਪੰਦਰਾਂ, ਤੇਰਾਂ ਮੰਨ ਕੇ ਆ ਜਾਓ, ਬਸ ਗੱਲ ਮੁੱਕ ਗਈ।
ਹਾਂ, ਵਜਨ ਵਜਨ ਪੱਖੋਂ ਬਹੁਤ।
ਤੇ ਵਜਨ ਕੰਨੀਓ, ਕੱਦ ਕਾਠ ਕੰਨੀਓ ਵੀ ਮਿੱਤਰੋ ਸੋਹਣੀ ਹੈ, ਥਣ ਲੇਵੇ ਦੀ ਸਾਫ਼ ਹੈ, ਕੱਲਾ ਕੱਲਾ ਥਣ ਹੈ। ਸੋ ਅੱਜ ਪੰਜ ਨਗ ਮਿੱਤਰੋ ਦਿਖਾਉਣ ਜਾ ਰਿਹਾ। ਦੁਬਾਰੇ ਫੇਰ ਆਪਾਂ ਗੱਲ ਕਰਦੇ ਹਾਂ, ਜਿਹਦੇ ਵਿੱਚੋਂ ਤਿੰਨ ਮੱਝਾਂ ਮੱਝਾਂ ਬੜੀਆਂ ਮਿੱਤਰੋ ਸੱਜਰਾਂ ਨੇ ਤੇ ਦੋ ਮਿੱਤਰੋ ਤੋਕੜ ਗੱਭਣ ਗਾਵਾਂ ਨੇ।
ਠੰਡੀ ਸੀਲ ਵੀ ਮਿੱਤਰੋ ਬਹੁਤ ਜ਼ਿਆਦੇ, ਤੇ ਮੁੱਲ ਹੈਗਾ ਇਹਦਾ ਪਚਾਨਵੇਂ ਹਜ਼ਾਰ।
ਹਾਂ
ਠੀਕ ਹੈ, ਮਾਣ ਤਾਣ ਪਚਾਨਵੇਂ ਦੇ ਵਿੱਚੋਂ ਵੀ ਹੋ ਜਾਊਗਾ।
ਵਿੱਚੋਂ ਮਾਣ ਤਾਣ ਕਰ ਦਾਂਗੇ। ਹਾਂ
ਤੇ ਹੁਣ ਮਿੱਤਰੋ ਸੱਜਣੋ ਜਿਹੜਾ ਰੇਟ ਆ ਥੋੜ੍ਹਾ ਜਿਹਾ ਮੰਦਾ ਆਇਆ ਵਾ, ਤੇ ਕਈ ਭਰਾਵਾਂ ਨੂੰ ਹਜੇ ਵੀ ਨਹੀਂ ਪਤਾ ਰੇਟ, ਜਦੋਂ ਵੀਡੀਓ ਬਣਾਉਣ ਜਾਂਦੇ ਆ ਤਾਂ ਰੇਟ ਵੱਧ ਮੰਗ ਲੈਂਦੇ ਨੇ।
ਹਾਂ, ਪਚਾਨਵੇਂ ਹਜ਼ਾਰ ਚੋਂ ਦੋ ਹਜ਼ਾਰ ਰੁਪਏ ਛੋੜ ਕਰ ਦਾਂਗੇ ਬਈ, ਦੋ ਹਜ਼ਾਰ ਰੁਪਏ ਛੋੜ ਕਰ ਦਾਂਗੇ।
ਤੇ ਹੁਣ ਰੇਟ ਨਾ ਪੰਦਰਾਂ ਕੁ ਦਿਨ ਮਿੱਤਰੋ ਹਿਸਾਬ ਨਾਲ ਮੰਗੋ, ਹਨਾ। ਓਕੇ, ਹੁਣ ਆਪਾਂ ਦੂਜੇ ਨੰਬਰ ਤੇ ਇਹ ਸੂਆ।
ਕੋਈ ਬਾਹਲਾ ਨਾ ਮੱਥਾ ਮਰਾਵੇ ਬਈ, ਅਗਲਾ ਸੱਤਰ ਲੈ ਲਾ ਬਈ, ਪੈਂਹਠ ਲੈ ਲਾ, ਅਗਲਾ ਦੇ ਕੇ ਦਿਖਾਵੇ ਬਈ ਹੱਥੀ ਵਰਗੀ ਮੈਂ ਆ।
ਹਾਂ, ਵਿਸ਼ਵਾਸ ਜਾਂ ਨਾ ਲਵੇ।
ਹੈਂ, ਸਵਾਦ ਜਾਣ ਲਵੇ। ਬਾਕੀ ਚੋਣ ਪੱਖੋਂ ਲਾਂਬੇ ਵਾਲੇ ਕੰਮ ਨੇ ਕੋਈ ਵੀ, ਜਿਹੜੀ ਚੀਜ਼ ਆਪਾਂ ਦੱਸ ਕੇ ਦੇਵਾਂਗੇ।
ਓਕੇ ਓਕੇ, ਠੀਕ ਹੈ। ਹੁਣ ਦੂਜੇ ਨੰਬਰ ਤੇ ਗੱਲ ਕਰੀਏ, ਹਨਾ।
ਹਾਂ, ਇਹ ਮੂੰਹੋਂ ਚਾਰ ਦੰਦ ਝੋਟੀ ਆ ਬਈ, ਦੂਜਾ ਸੂਆ ਗਈ।
ਇਹਦਾ ਜੀ ਦੂਜਾ ਸੂਆ ਸੂਈ ਆ, ਮੂੰਹੋਂ ਚਾਰ ਦੰਦ ਹੈ, ਥਾਂਲੇ ਦੀ ਇਹ ਵੀ ਸਾਫ ਹਨਾ।
ਹਾਂ, ਮੂੰਹੋਂ ਚਾਰ ਦੰਦ ਆ। ਹਾਂ, ਕੋਈ ਧਾਰ ਦਿਖਾ ਦੇ ਵੀ ਬੰਦਾ ਸਾਬਤ ਕਰ ਦੇ ਵੀ ਬੰਦਾ ਵੀ ਬਾਰਾਂ ਵਜੇ ਚੋਈ ਰਾਤ ਨੂੰ ਦੋ ਵਜੇ, ਆਪਾਂ ਮੈਂ ਫ੍ਰੀ ਛੱਡ ਦਾਂਗੇ ਅੱਜ, ਚਾਹੇ ਆ ਕੇ ਚੋਲੇ ਕੋਈ ਟਾਈਮ ਤੇ।
ਠੀਕ ਹੈ, ਤੇ ਫੇਰ ਆਪਾਂ ਗੱਲ ਕਰਦੇ ਹਾਂ ਮਿੱਤਰੋ, ਆਪਾਂ ਏਖੜ ਲਾ ਕੇ ਵੀਡੀਓ ਨਹੀਂ ਬਣਾਉਂਦੇ, ਨਾਰਮਲ ਲੇਵੇ ਤੇ ਆਪਾਂ ਵੀਡੀਓ ਬਣਾਉਣੇ ਆ।
ਹਾਂ ਹਾਂ, ਨਾ ਆਪਾਂ ਬਈ ਆਪਾਂ ਹਾਂ ਆਪਾਂ ਨਾਰਮਲ ਟਾਈਮ ਦਾ ਹੁਣ ਦੇਖ ਲੈ ਸਾਢੇ ਗਿਆਰਾਂ ਹੋਏ ਨਹੀਂ ਹਜੇ।
ਹਾਂ,
ਹਾਂ, ਇਹਦੇ ਥੱਲੇ ਬਈ ਝੋਟੀ ਥੱਲੇ ਦੁੱਧ ਬਾਰਾਂ ਤੋਂ ਥੱਲੇ ਆ, ਬਸ ਗਿਆਰਾਂ ਮੰਨ ਕੇ ਆ ਜਾ ਕੋਈ।
ਬਾਰਾਂ ਤੋਂ ਥੱਲੇ ਗਿਆਰਾਂ ਮੰਨ ਕੇ, ਠੀਕ ਹੈ।
ਹਾਂ
ਦੂਜੇ ਸੂਏ ਸੂਈ ਆ, ਮੂੰਹੋਂ ਚਾਰ ਦੰਦ ਹੈ, ਤੋਰੋ ਜੀ ਉਹਨੂੰ, ਇਹਦੇ ਮਗਰ ਵੀ ਕੱਟ।
ਹਾਂ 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 ਹਾਂ, ਲਈ ਤਾਂ ਇਹ ਵੀ ਬਈ ਬਹੁਤ ਮਹਿੰਗੀ ਹੋਈ, ਆਪਣੀ ਗੱਲ ਕਰ ਮੰਦਾ ਡਿੱਗ ਪਿਆ ਹੁਣ, ਲਈ ਬਹੁਤ ਮਹਿੰਗੀ ਸੀ।
ਠੀਕ ਹੈ, ਤੇ ਆਹ ਦੂਜੇ ਨੰਬਰ ਤੇ ਆਹ ਕੱਟਾ।
ਹਾਂ ਹਾਂ, ਇਹਦਾ ਇਹ ਕੱਟਾ ਬਈ।
ਠੀਕ ਹੈ, ਹਾਂ ਕੋਈ ਗੱਲ ਨਹੀਂ।
ਸੀਲ ਠੰਡੀ ਬਈ ਇੰਨੀ ਆ, ਚਾਰੂ ਚੂਰੂ ਕੋਈ ਮਰਜੀ ਖਾਓ ਕੁਛ, ਮੈਲੇ ਤੋਂ ਸਟਾਰਟ ਆ ਬਈ ਇਹ।
ਠੀਕ ਹੈ, ਓਕੇ ਓਕੇ ਓਕੇ। ਮੈਲੇ ਤੋਂ ਸਟਾਰਟ ਆ, ਮੰਨ ਲਾ ਵੀ ਦਸ ਬਾਰਾਂ ਦਿਨ ਹੋ ਗਏ।
ਹਾਂ, ਇਹਨੂੰ ਹਾਂ ਬਈ ਹੋ ਗਏ ਹੋਣਗੇ ਦਸ ਤੋਂ ਥੱਲੇ ਥੱਲੇ ਸੁਣਨਾ ਸਾਰਿਆਂ ਨੂੰ।
ਠੀਕ ਹੈ,
ਹਾਂ,
ਕਿਲੋ ਡੇਢ ਕਿਲੋ ਦੁੱਧ ਵੱਧ ਸਕਦੀ ਹੈ, ਹੈਨਾ।
ਦੁੱਧ ਚੌਦਾਂ ਕਿਲੋ ਦੇ ਝੋਟੀ ਬਈ, ਜੇ ਵਧੀਆ ਸੇਵਾ ਕਰੋ।
ਓਕੇ ਓਕੇ, ਚਲੋ
ਹੁਣ ਆਪਾਂ ਤਾਂ ਕੋਈ ਲੇਟੀ ਲੁੱਟੀ ਪੈਂਦੀ ਨੀ ਭਰਾਵਾ ਇੰਨੇ ਪਸ਼ੂਆਂ 'ਚ।
ਠੀਕ ਹੈ।
ਹੈਂ,
ਤੇ
ਹੁਣ ਅਸੀਂ ਤਾਂ ਨਾਰਮਲ ਖੁਰਾਕ ਹੀ ਪਾਉਣੇ ਆ ਬਾਈ।
ਓਕੇ, ਰੇਟ ਕੀ ਕਰਤਾ ਜੀ ਇਹਦਾ ਫਿਰ?
ਸੀਲ ਠੰਡੀ ਵੀ ਦਿਖਾ ਦੇ ਬਈ, ਇਹੋ ਜਿਹੀ ਗੱਲ ਨਹੀਂ ਕੋਈ, ਚਾਹੇ ਆਈਂ ਧਾਰ ਦੇ ਕੇ ਥੱਲੇ ਬਹਿ ਜਾ, ਕੁਛ ਨਹੀਂ ਕਹਿੰਦੀ ਜਮਾਂ।
ਮੈਂ ਰੇਟ ਕੀ ਕਰਤਾ ਜੀ ਫਿਰ?
ਇਹਦਾ ਰੇਟ ਬਈ ਪਚਾਨਵੇਂ ਚ ਹੀ ਇਹਦਾ ਬਣਤਨ ਕਰ ਦਾਂਗੇ, ਇਹ ਨੱਬੇ ਹਜ਼ਾਰ ਦੀ ਦੇ ਦਾਂਗੇ ਝੋਟੀ ਬਈ।
ਪਚਾਨਵੇਂ ਚੋਂ। ਓਕੇ, ਚੰਗੀਆਂ ਬਹੁਤ ਆ, ਰੇਟ ਥੋੜੇ ਮੰਦੇ ਨਹੀਂ ਚੱਲ ਰਹੇ।
ਹਾਂ ਬਈ ਚੰਗੇ ਹੁਣ ਇੱਕ ਲੱਖ ਸੱਤ ਹਜ਼ਾਰ ਦੀ ਤਾਂ ਆਪਾਂ ਆਪ ਲਈ ਸੀ ਝੋਟੀ ਇਹ, ਪੰਜ ਸੱਤ ਹਜ਼ਾਰ ਦੇ ਆਪਾਂ ਨੂੰ ਆਪ ਨੂੰ ਪੈਂਦੀ ਆ, ਪਰ ਮੰਨਦਾ ਬਈ ਕੀ ਕਰੀਏ ਫਿਰ।
ਠੀਕ ਹੈ, ਮੰਦਾ ਮੰਦਾ ਆ ਗਿਆ ਹਨਾ। ਓਕੇ, ਹਾਂ
ਆ ਮੈਂ ਵੀ ਬਹੁਤ ਮਹਿੰਗੀ ਲਈ ਸੀ ਆਪਾਂ ਬਈ।
ਚਲੋ ਕੋਈ ਗੱਲ ਨਹੀਂ, ਧੱਕ ਜ਼ਰੂਰ ਥੋੜੀ।
ਇਹਦਾ ਮੂਹਰਲਾ ਨਾ ਬਈ ਸਾਰਿਆਂ ਨੂੰ ਪਹਿਲਾਂ ਪਈ ਦੱਸ ਦਿਆਂ ਅਗਲੇ ਨੂੰ, ਤਾਂ ਮੈਨੂੰ ਘੁੰਮ ਜਾਣ ਦੇ।
ਹਾਂ ਹਾਂਜੀ,
ਇਹਦਾ ਮੂਹਰਲਾ ਪਰਲਾ ਥਣ ਜਿਹੜਾ ਬਈ ਦੁੱਧ ਦਾ ਇਹ ਚ ਬਰਾਬਰ ਵਾਂਗੂ ਆ, ਠੀਕ ਆ ਬਈ, ਤੇ ਪਸਮਾ ਘੱਟ ਕਰਦਾ ਬਈ ਥਣ।
ਠੀਕ ਹੈ ਠੀਕ ਹੈ ਠੀਕ ਹੈ, ਦੁੱਧ ਬਰਾਬਰ ਹੈ।
ਦੁੱਧ ਬਰਾਬਰ ਮੰਨ ਲਓ ਕੋਈ ਚਾਰ ਪੰਜ ਧਾਰਾਂ ਘੱਟ ਹੋਣਗੀਆਂ ਨਾ।
ਠੀਕ ਹੈ
ਹਾਂ, ਪਰ ਮੰਨ ਕੇ ਚੱਲੋ ਵੀ ਉਹ ਆ ਵੀ ਅਗਲਾ ਇਹ ਨਹੀਂ ਕਹਿ ਸਕਦਾ ਵੀ ਚੱਲਾਂ ਤੇ ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ, ਕੁਛ ਨਹੀਂ ਜਮਾ।
ਠੀਕ ਹੈ, ਮੂੰਹ ਦੀਂਦਾ ਨਹੀਂ ਕੋਈ ਉੱਚਾ ਨੀਵਾਂ ਵੱਡਾ ਛੋਟਾ ਥਾਣਾ, ਹਨਾ।
ਹਾਂ, ਨਾ ਨਾ ਕੁਛ ਨਹੀਂ ਦੀਂਦਾ ਬਾਈ।
ਹਾਂ ਠੀਕ ਹੈ, ਇਹਦੇ ਥੱਲੇ ਦਸ ਦਸ ਕਿਲੋ।
ਹਾਂ, ਇਹਦੇ ਥੱਲੇ ਦਸ ਕਿਲੋ ਦੁੱਧ ਆ ਬਈ। ਹਾਂ,
ਠੀਕ ਹੈ, ਇਹਨੂੰ ਵੀ ਤੋੜ ਦੇ ਮਾੜਾ ਜਿਹਾ।
ਸੋ ਮਿੱਤਰੋ, ਪਰਖ ਤੁਸੀਂ ਆਪਦੀ ਆਪ ਕਰਨੀ ਆ, ਤੇ ਵੈਸੇ ਜਿੰਨਾ ਕੁਝ ਹੁੰਦਾ ਵੀਡੀਓ ਦੇ ਵਿੱਚ ਆਪਾਂ ਦੱਸਦੇ ਆ, ਕਿਉਂਕਿ ਕੋਈ ਭਰਾ ਚੱਲ ਕੇ ਆ ਕੇ ਮੁੜ ਕੇ ਲਾਂਭਾ ਦੇਵੇ, ਲਾਂਭਾ ਤਾਂ ਮਿੱਤਰੋ ਫਿਰ ਆਪਾਂ ਕਹਿਣਾ ਵੀ ਲੈਣਾ ਹੀ ਨਹੀਂ। ਜਿੰਨਾ ਚਿਰ ਕੰਮ ਕਰਨਾ ਮਿੱਤਰੋ ਆਪਾਂ ਸ਼ੌਂਕ ਤੌਰ ਤੇ ਕਰਨਾ, ਪੈਸੇ ਦੇ ਨਾਲ ਆਪਣਾ ਕੋਈ ਲੱਲਾ ਕੱਖਾ ਨਹੀਂ। ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਪਚਾਸੀ ਹਜ਼ਾਰ, ਅੱਸੀ ਚੋਂ ਮਾਣ ਤਾਣ ਕਰ ਦਾਂਗੇ ਬਈ।
ਅੱਸੀ ਚੋਂ।
ਹਾਂ, ਲੱਖ ਰੁਪਏ ਲਈ ਸੀ ਬਈ ਆਪਾਂ ਇਹ ਝੋਟੀ ਆਪ।
ਠੀਕ ਹੈ, ਠੀਕ ਹੈ।
ਹੁਣ ਥਾਂ ਗੱਬਣ ਲਈ ਸੀ ਆਪਾਂ ਇਹ।
ਘਾਟਾ ਦਿਖਾਉਂਦੀ ਆ, ਹੈ ਘਾਟਾ ਦਿਖਾ ਰਹੀ ਹੈ ਹਨਾ।
ਘੱਟ ਦਾ ਤੁਹਾਨੂੰ ਦਿਖਾਊ, ਗੱਬਣ ਲਈ ਸੀਗੀ ਆਪਾਂ ਇਹ।
ਠੀਕ ਹੈ, ਹੋ ਜਾਂਦਾ ਕਈ ਵਾਰ ਹਨਾ।
ਹਾਂ, ਦੁੱਧ ਦੇਊਗੀ ਝੋਟੀ ਬਾਰਾਂ ਤੇਰਾਂ ਲੀਟਰ ਕਰੂ ਬਈ।
ਠੀਕ ਹੈ, ਇਹਦਾ ਕਰ ਚੱਲ ਪਿਆ?
ਹਾਂ, ਇਹਦਾ ਚੱਲ ਪਿਆ, ਇਹਦਾ ਨਹੀਂ ਚੱਲਿਆ ਹਜੇ ਬਈ ਕੱਢ।
ਇਹਦਾ ਨਹੀਂ ਚੱਲਿਆ।
ਹਾਂ, ਇਹਦਾ ਕੱਟਾ ਆ ਬਈ, ਕੱਟਾ ਦਿਖਾ ਦਿਓ।
ਠੀਕ ਹੈ, ਤੇ ਹਾਂ ਤੀਜੇ ਨੰਬਰ ਤੇ ਹਨਾ।
ਹਾਂ ਬਈ,
ਠੀਕ ਹੈ, ਤੇ ਹੁਣ ਆਪਾਂ ਗਾਵਾਂ ਦਿਖਾ ਦਈਏ।
ਹਾਂ ਗਾਵਾਂ ਬਈ।
ਤੇ ਫੋਨ ਨੰਬਰ ਹੁਣ ਦੱਸ ਦਿਓ ਨਾਲੇ ਦੋ।
ਬਾਹਠ ਤਿੰਨ ਚੁਰਾਨਵੇਂ ਚੁਹੱਤਰ ਨੌ ਸੌ ਪਚਾਨਵੇਂ ਨੌ ਸੌ ਪਚਾਨਵੇਂ।
ਹਾਂਜੀ, ਬਾਹਠ ਤਿੰਨ ਚੁਰਾਨਵੇਂ ਚੁਹੱਤਰ ਨੌ ਪਚਾਨਵੇਂ।
ਹਾਂ,
ਤੇ ਮਿੱਤਰੋ ਇਸ ਤੋਂ ਬਾਅਦ ਆਪਾਂ ਤੋਕੜ ਗੱਭਣ ਗਾਵਾਂ ਦਿਖਾ ਰਹੇ ਹਾਂ। ਤੇ ਮਿੱਤਰੋ ਦੋ ਦਿਖਾ ਰਹੇ ਹਾਂ ਇਸ ਨੂੰ ਤੋਕੜ ਗੱਭਣ ਗਾਵਾਂ। ਪੂਰੀ ਡਿਟੇਲ ਆਪਾਂ ਬਾਈ ਹੈਪੀ ਤੋਂ ਹੀ ਲੈਂਦੇ ਆ। ਤੇ ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਫੇਸ ਕੁਆਲਿਟੀ, ਕੰਨ ਕੁੰਨ ਮਿੱਤਰੋ ਬਹੁਤ ਛੋਟਾ ਤੇ ਥਣ ਲੇਵੇ ਦੀ ਸਾਫ, ਚੰਗਾ ਚਵਾਈ ਵਾਲਾ ਥਣ ਹੈ। ਫਿਰ ਆਪਾਂ ਕਹਿੰਦੇ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਸਾਡਾ ਗਿਆਰਾਂ ਸਾਢੇ ਗਿਆਰਾਂ ਵਜੇ ਅਸੀਂ ਵੀਡੀਓ ਬਣਾ ਰਹੇ ਹਾਂ। ਹਾਂਜੀ, ਹੁਣ ਇਹਦੀ ਗੱਲ ਕਰੀਏ ਆਪਾਂ, ਸੂਆ ਦੂਜੇ ਸੂਏ ਸੂਈ ਵੀ ਆ ਤੇ
ਇਹ ਦੂਜੇ ਸੂਏ ਬੈਠ ਬਈ। ਹਾਂ ਹਾਂ ਹਾਂ, ਆ ਇੱਕੀ ਤਰੀਕ ਨੂੰ ਤਿੰਨ ਮਹੀਨੇ ਦੀ ਗੱਭਣ ਹੋ ਜੂ ਬਈ ਇਹ।
ਇੱਕੀ ਤਰੀਕ ਨੂੰ ਚੈੱਕ ਪਾਸ ਆ, ਆਪਦੀ ਤਸੱਲੀ ਕਰਾ ਸਕਦਾ।
ਹਾਂ, ਚੈੱਕ ਪਾਸ ਆ। ਹਾਂ ਹਾਂ, ਆਪਦੀ ਤਸੱਲੀ ਕਰਾ ਸਕਦੇ ਬਈ।
ਠੀਕ ਹੈ, ਦੁੱਧ ਕਿੰਨਾ ਹੋਊਗਾ ਇਸ ਵਾਰ?
ਦੁੱਧ ਨੇ ਸੱਜਰ ਨੇ ਤਾਂ ਅਠਾਈ ਉਨੱਤੀ ਕਿਲੋ ਦਿੱਤਾ ਬਈ।
ਓਕੇ,
ਹਾਂ, ਹੁਣ ਇਹਦੇ ਥੱਲੇ ਦੁੱਧ ਅਠਾਰਾਂ ਕਿਲੋ ਆਉ, ਡੱਬਿਆਂ ਵਾਲਾ ਤਾਂ ਵੀਹ ਬਾਈ ਕਿਲੋ ਹੀ ਹੈਗਾ ਬਈ।
ਵੀਹ ਬਾਈ ਕਿਲੋ ਹੈਗਾ ਡੱਬੇ ਵਾਲਾ।
ਡੱਬਿਆਂ ਵਾਲਾ, ਡੱਬਿਆਂ ਵਾਲਾ ਜੇ ਕੰਡੇ ਦੇ ਧਰਨਾ ਬਈ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਹੈਗਾ ਬਈ, ਕਿਉਂਕਿ ਮਸ਼ੀਨ ਤੇ ਚੋਂਦੇ ਬਈ ਇਹ ਗਾਂਆਂ।
ਠੀਕ ਹੈ, ਹਾਂ ਤੋਰੋ ਜੀ ਇਹਨੂੰ ਫਿਰ, ਤੋਰ ਦਿਖਾਓ ਜੀ ਤੋਰ। ਨਹੀਂ ਮੰਨ ਲਾ ਹੱਥੀ ਚਵਾਈ ਹੁੰਦੀ ਆ।
ਹਾਂ ਹਾਂ, ਹੱਥੀ ਵੀ ਕਰ ਲੈਂਦੀਆਂ ਬਈ, ਹੱਥੀ ਇੱਕ ਦੋ ਇੱਕ ਦੋ ਦਿਨ ਪਸ਼ੂ ਦੁੱਧ ਘੱਟ ਲਾਉਂਦਾ।
ਠੀਕ ਹੈ,
ਹਾਂ, ਉਹ ਮਸ਼ੀਨ ਤੇ ਮੰਨ ਲਓ ਚੋਂਦੇ ਦੋ ਗਾਂਆਂ।
ਠੀਕ ਹੈ। ਕੱਦ ਕਾਠ ਵੀ ਮਿੱਤਰੋ ਬਹੁਤ ਚੰਗਾ, ਰੰਗ ਰੁੰਗ ਵੀ ਬਹੁਤ ਸੋਹਣਾ ਤੇ ਥਣ ਲੇਵੇ ਦੇ ਮਿੱਤਰੋ ਦੋਨੇ ਸਾਫ਼ ਹੈ। ਦੁੱਧ ਬਾਈ ਕਹਿੰਦਾ ਵੀ ਡੱਬੇ ਵਾਲਾ ਤਾਂ ਇੱਕੀ ਬਾਈ ਹੋਊਗਾ ਤੇ ਊਂ ਲੀਟਰਾਂ ਦੇ ਹਿਸਾਬ, ਹਾਂ ਕਿਲੋਆਂ ਦੇ ਹਿਸਾਬ ਨਾਲ ਅਠਾਰਾਂ ਲੀਟਰ ਹੋਊਗਾ ਨਾ,
ਹਾਂ ਹਾਂ ਬਈ,
ਅਠਾਰਾਂ ਕਿਲੋ।
ਹਾਂ, ਦੋਨੇ ਗਾਂਆਂ ਥੱਲੇ ਇਹਨਾਂ ਦਾ ਅਠੱਤੀ ਸੈਂਤੀ ਕਿਲੋ ਦੁੱਧ ਕੰਡੇ ਵਾਲਾ ਬਈ।
ਓਕੇ, ਤੇ ਇਹਦੇ ਥੱਲੇ ਵੀ ਸਤਾਰਾਂ ਅਠਾਰਾਂ ਲੀਟਰ ਹੀ ਆ।
ਹਾਂ ਹਾਂ, ਇਹਦੇ ਥੱਲੇ ਵੀ, ਇਹ ਵੀ ਦੂਜਾ ਸੂਆ ਬਈ।
ਮੁੱਲ ਪਹਿਲਾਂ ਇਹਦਾ ਮੁੱਲ ਕੀ ਕਰਤਾ ਆਪਾਂ?
ਮੁੱਲ ਜੋੜੇ ਦੀ ਕਰ ਦਾਂਗੇ ਬਈ ਇਹਨਾਂ ਦਾ।
ਕਈ ਵਾਰ ਕੱਲਾ ਕੱਲਾ ਲੈਣਾ ਚਾਹੁੰਦਾ ਹੁੰਦਾ।
ਮੁੱਲ ਇਹਦਾ ਸੱਤਰ ਹਜ਼ਾਰ ਰੁਪਈਆ ਬਈ।
ਓਕੇ, ਤਿੰਨ ਇੱਕੀ ਤਰੀਕ ਨੂੰ ਤਿੰਨ ਮਹੀਨਿਆਂ ਦੀ ਗੱਭਣ ਹੋ ਜਾਊਗੀ ਤੇ ਦੁੱਧ ਹੈਗਾ ਅਠਾਰਾਂ ਉੱਨੀ ਲੀਟਰ।
ਹਾਂ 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 ਹਾਂ, ਆਹ ਗਾਂ ਨਾ ਬਈ ਚੈੱਕ ਕਰਾ ਦਾਂਗੇ, ਦੋ ਮਹੀਨੇ ਤੋਂ ਕੁਛ ਦਿਨ ਟੱਪ ਗਈ ਇਹ।
ਠੀਕ ਹੈ, ਇਹ ਇਹ ਵੀ ਦੂਜਾ ਸੂਆ ਹੈ, ਇਹ ਵੀ ਦੂਜਾ ਸੂਆ।
ਇਹਨੂੰ ਚੈੱਕ ਕਰਾ ਕੇ ਆਪਾਂ ਅਗਲੇ ਨੂੰ ਫੋਨ ਤੇ ਦੱਸ ਦਾਂਗੇ। ਇਹ ਵੀ ਦੂਜਾ ਸੂਆ ਬਈ, ਉਹ ਗਾਂ ਗੱਭਣ ਹੈ ਇਹ।
ਠੀਕ ਹੈ, ਓਕੇ, ਵੀ ਮੰਨ ਲਾ ਵੀ ਦੋ ਮਹੀਨਾ ਤੋਂ ਉੱਪਰ ਟੱਪੀ ਵੀ ਆ ਤੇ ਦੁੱਧ
ਹਾਂ, ਕੋਈ ਤਾਰ ਦੋ। ਹਾਂ ਹਾਂ, ਦੁੱਧ ਇਹਨੇ ਵੀ ਬਈ ਤੀਹ ਕਿਲੋ ਦਿੱਤਾ, ਅਠਾਈ ਤੀਹ ਅਠਾਈ।
ਦੁੱਧ ਇਸ ਵਕਤ ਹੋਊ ਅਠਾਰਾਂ ਕਿਲੋ।
ਹਾਂ, ਖੁੱਲਾ ਬਈ।
ਓਕੇ, ਤੋਰੋ ਜੀ ਇਹਨੂੰ ਵੀ।
ਹਾਂ, ਇਹ ਦੁੱਧ ਕੰਡੇ ਵਾਲੀ ਆ ਬਈ ਇਹ।
ਸੋ ਕਾਫੀ ਜਿਹੜੇ ਦੋਸਤਾਂ ਦੇ ਫੋਨ ਆ ਰਹੇ ਸੀ ਮਿੱਤਰੋ ਵੀ ਤੋਕੜ ਗੱਭਣ ਗਾਵਾਂ ਹੋਣ ਤਾਂ ਬੇਫਿਕਰ ਹੋ ਕੇ ਮਿੱਤਰੋ ਲੈ ਲਓ, ਚੰਗੀਆਂ ਗਾਵਾਂ ਚੰਗੇ ਫਾਰਮ ਦੇ ਵਿੱਚੋਂ ਆਈਆਂ ਵੀਆਂ ਨੇ। ਬਾਈ ਦੇ ਜਿਹਦੇ ਘਰੋਂ ਆਪਾਂ ਵੀਡੀਓ ਬਣਾਵਾਂਗੇ ਉੱਥੇ ਹੀ ਖੜੀਆਂ ਨੇ, ਹਾਂ ਘਰ ਦੀਆਂ ਬਾਈ ਦੀਆਂ ਗਾਵਾਂ ਨੇ ਤੇ ਦੁੱਧ ਦਾ ਬਾਈ ਦਾ ਕੰਮ ਹੈ।
ਘਰ ਦੀਆਂ ਗਾਈਆਂ ਬਈ ਇਹ।
ਤੇ ਦੋਨਾਂ ਦਾ ਮੁੱਲ ਦੋਨਾਂ ਦਾ ਇੱਕ ਚਾਲੀ ਆ,
ਇੱਕ ਚਾਲੀ ਆ ਬਈ ਦੋਨਾਂ ਦਾ, ਇੱਕ ਚਾਲੀ ਮੁੱਲ ਆ, ਦੋ ਹਜ਼ਾਰ ਛੋਟ ਕਰ ਦਾਂਗੇ ਦੋਨਾਂ 'ਚ ਬਈ।
ਠੀਕ ਹੈ।
ਹਾਂ,
ਤੇ ਫੋਨ ਨੰਬਰ ਆਪਣਾ?
ਫੋਨ ਨੰਬਰ ਬਾਹਠ ਤਿੰਨ ਚੁਰਾਨਵੇਂ ਬਈ ਚੁਹੱਤਰ ਨੌ ਸੌ ਪਚਾਨਵੇਂ। ਇੱਧਰ ਦਿਖਾ ਦੇ ਬਈ ਗਾਈਆਂ, ਇਹ ਘਰ ਦੀਆਂ ਇਹਨਾਂ ਦੀਆਂ ਬਾਈ ਦੀਆਂ।
ਠੀਕ ਹੈ, ਹਾਂ ਓਕੇ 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 ਓਕੇ. ਪਸ਼ੂ ਗਾਹਾਂ ਲਈ ਵੀ ਦਿਖਾ ਦਈਏ ਹਨਾ।
ਹਾਂ।
ਇਹ ਬਾਈ ਦੇ ਘਰੇ ਹੀ ਖੜੇ ਆ ਮਿੱਤਰੋ ਪਸ਼ੂ, ਤੇ ਉਧਰ ਜਗ੍ਹਾ ਥੋੜੀ ਹੋਣ ਕਰਕੇ ਮੱਝਾਂ ਵੀ ਵਿਕੀਆਂ ਨਾ ਹੋਣ ਕਰਕੇ ਬਾਈ ਇੱਥੇ ਹੀ ਖੜੀਆਂ ਸੀ, ਤੇ ਇੱਥੋਂ ਹੀ ਆਪਾਂ ਦੁਬਾਰੇ ਦਿਖਾ ਰਹੇ ਆ। ਸੋ ਸਾਰੇ ਵੀਰਾਂ ਦਾ ਧੰਨਵਾਦ।